ਫੁਰਤੀ ਜੀ।
ਉਹ ਕਿੱਦਾਂ ਦੇ ਹਾਲਾਤ ਸੀਗੇ ਕੱਲ੍ਹ ਜੀ?
ਹਾਲਾਤ ਕੱਲ੍ਹ ਆਏ ਤੇ ਜੀ, ਅਸੀਂ ਇੱਥੇ ਲੋਸਮੈਂਟ ਕੀਤੀ ਥੜਾ ਸਾਹਿਬ।
ਹਾਂ।
ਫਿਰ ਮੈਂ ਸੁਣ ਘਾਹ ਕੁਤਰਦੇ, ਫਿਰ ਘਾਹ ਕੁਤਰ ਕੇ ਇੱਧਰ ਨੂੰ ਆ ਗਿਆ। ਫਿਰ ਜਦ ਇੱਥੇ ਦੇਖਿਆ, ਕਹਿੰਦੇ ਇਹ ਤਾਂ ਬੰਨ, ਫਿਰ ਇੱਥੇ ਲਵਾਇਆ ਜੀ ਆ ਕੇ ਅਸੀਂ, ਮੁੰਡੇ ਲੱਗੇ ਉਹਦੇ ਪਿੰਡ ਦੇ।
ਜਿੱਦਾਂ ਦਾ ਨਾਂ ਹੀ ਉਹਦੇ ਫੁਰਤੀ ਵਰਤੀ ਫਿਰ।
ਹਾਂਜੀ, ਕਿਆ ਕਰਨਾ ਜੀ, ਹੁਣ ਮੀਂਹ ਬੰਦ ਨਹੀਂ ਹੁੰਦੇ, ਕਹਿਣ ਦਾ ਇਹਦਾ ਉੱਪਰ ਵਾਲੇ ਦੀ ਤਾਂ ਮਰਜ਼ੀ ਆ ਹੁਣ।
ਆਹ ਕਿਹਦੀ ਮਰਜ਼ੀ ਹੈ?
ਤੇ ਪਹਿਲਾਂ ਵੀ 2023 ਚ ਵੀ ਹੈ ਨਾ ਲਾਣਾ ਪਿਆ ਸੀ ਆ।
ਪਹਿਲਾਂ ਵੀ ਬਹੁਤ ਪਾਣੀ ਆ ਲਿਆ, ਆਉਂਦਾ ਹੀ ਆ, ਹਰ ਸਾਲ ਹੀ ਆਉਂਦਾ ਪਾਣੀ ਤਾਂ ਜੀ।
ਨਹੀਂ, ਜਿਹੜੀ ਵਰਖਾ ਪੈਂਦੀ ਉੱਪਰ ਵਾਲੀ ਮਰਜ਼ੀ ਆ, ਕਿਹਦੀ ਮਰਜ਼ੀ ਹੈ?
ਇਹ ਤਾਂ ਜੀ ਹੁਣ ਪਾਣੀ ਥੋੜ੍ਹਾ ਡੈਮ ਦਾ ਘੱਟ ਜਾਵੇ ਥੋੜ੍ਹਾ ਜਿਹਾ ਤਾਂ ਫਾਇਦਾ ਰਹੂਗਾ ਸਾਨੂੰ ਜੀ।
ਹਾਂ,
ਅਤੇ ਇਹ ਜਿਹੜਾ ਡੈਮ ਦਾ ਪਾਣੀ ਹੈ, ਜੇ ਸੁਆ ਜਾਵੇ ਫਿਰ ਸਾਡਾ ਕੰਮ ਖਰਾਬ ਹੈ ਜੀ।
ਹੁਣ ਠੀਕ ਹੈ ਜੀ।
ਹੁਣ ਠੀਕ ਹੈ ਜੀ।
ਪਿੰਡ ਵਾਲਿਆਂ ਦਾ ਕਿੱਦਾਂ ਦੇਖਦੇ ਆਪਣੇ ਜਿਹੜਾ ਕੰਮ ਕੀਤਾ ਉਹਨਾਂ ਨੇ, ਸਰਪੰਚ ਇਕੱਠੇ ਰਹੇ ਸਾਰੇ ਕੱਲ੍ਹ?
ਪ੍ਰਸ਼ਾਸਨ।
ਦੇਖੋ ਜੀ, ਜਿੰਨੇ ਮੁੰਡੇ ਸਰਪੰਚ ਵੀ ਤੇ ਸਾਰਿਆਂ ਨੇ ਕੰਮ ਵਧੀਆ ਕੀਤਾ ਇੱਥੇ ਹੱਥੋਂ ਹੱਥੀ। ਜਿਹੜੇ ਮੁਲਾਜ਼ਮ ਸਰਕਾਰੀ ਵੀ ਆਏ ਵੇ ਤੇ ਜੀ, ਸਰਕਾਰੀ ਬੰਦੇ ਵੀ ਆਏ ਤੇ ਉਹ ਵੀ ਕੰਮ ਕਰਦੇ ਤੇ ਜੀ, ਅਤੇ ਸਾਰਿਆਂ ਨੇ ਵਧੀਆ ਕੰਮ ਕੀਤਾ ਕੱਲ੍ਹ ਜੀ।
ਹਾਂਜੀ, ਹਾਂ,
ਅਸੀਂ ਵੀ ਪੂਰਾ ਜ਼ੋਰ ਲਾਇਆ ਜਿੰਨਾ ਕੁ ਸਾਡੇ ਸਰੀਰ 'ਚ ਜ਼ੋਰ ਤਾ ਜੀ।
ਠੀਕ।
ਹਾਂਜੀ, ਧੰਨ।